ਹਾਂ, ਬਾਕੀ ਸਾਹਿਬ ਤਾਂ ਆ ਰਹੀ ਹੈ।
ਸਤਿਗੁਰਾਂ ਨੇ ਕੋਈ ਵੀ ਬੁਰਕੀ, ਕੋਈ ਵੀ ਗਰਾਹੀ ਨਾ ਪਾਈ। ਤਾਂ ਸਾਧ ਸੰਗਤ, ਸਤਿਗੁਰਾਂ ਨੂੰ ਵੇਖ ਕੇ ਹੋਰ ਵੀ ਸੰਗਤ ਬੈਠੀ ਰਹੀ। ਭਾਵ ਕਿ ਪ੍ਰਸ਼ਾਦਾ ਠੰਡਾ ਹੋ ਗਿਆ ਹੈ, ਕਿਸੇ ਨੇ ਵੀ ਬੁਰਕੀ ਮੂੰਹ ਨੂੰ ਨਾ ਲਾਈ। ਤਾਂ ਸਤਿਗੁਰਾਂ ਦਾ ਇੱਕ ਸੇਵਕ
ਨਗਰ ਕੀਰਤਨ ਸਕੂਲ ਰੋਡ ਤਪਾ ਤੇ ਪਹੁੰਚ ਚੁੱਕਿਆ ਹੈ।
ਭਾਈ ਬੱਲੂ,
ਵਾਹਿਗੁਰੂ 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 ਗੁਰਬਾਣੀ ਦਾ ਜਾਪ ਹੋ ਰਿਹਾ ਹੈ।
ਤਾਂ ਤਰਨ ਦੀਨਾ ਬੰਧੂ ਕਹਿੰਦੇ, ਭਾਈ ਬੱਲੂ, ਸਾਡੇ ਦਹੀਂ ਵਾਲੇ ਪ੍ਰੇਮੀ ਨੂੰ ਚੌਧਰੀ ਨੇ ਰਸਤੇ 'ਚ ਰੋਕ ਲਿਆ ਤੇ ਅਸੀਂ ਉਹਨੂੰ ਉਡੀਕ ਰਹੇ ਹਾਂ। ਤਾਂ ਸਾਧ ਸੰਗਤ, ਐਨੇ ਨੂੰ ਉਹ ਪ੍ਰੇਮੀ ਸਿੱਖ ਵੀ ਆ ਗਏ ਦਹੀਂ ਲੈ ਕੇ। ਨਮਸਕਾਰ ਕਰਕੇ ਜਦੋਂ ਦਹੀਂ ਸਤਿਗੁਰਾਂ ਦੇ ਅੱਗੇ ਰੱਖਿਆ ਤਾਂ ਤਾਂ ਸਤਿਗੁਰਾਂ ਨੇ ਜਾ ਕੇ ਪ੍ਰਸ਼ਾਦ ਛਕਿਆ। ਪ੍ਰਸ਼ਾਦ ਛਕ ਕੇ ਪੁੱਛਿਆ, ਸਿੱਖਾ, ਅੱਜ ਤਾਂ ਤੇਰੀ
ਬਹੁਤ ਲੰਬਾ ਨਗਰ ਕੀਰਤਨ ਹੈ। ਬਈ ਕਿੱਥੋਂ, ਕਿਹੜੇ ਪਿੰਡੋਂ ਹੈ? ਅੱਛਾ, ਸਾਬੋ ਕੇ ਤਲਵੰਡੀ ਦਮਦਮਾ ਸਾਹਿਬ ਨਗਰ ਕੀਰਤਨ। ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੋਂ ਨਗਰ ਕੀਰਤਨ ਤਪਾ ਸ਼ਹਿਰ ਵਿੱਚ ਦਾਖਲ ਹੋਇਆ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ, ਗੱਡੀਆਂ ਦਾ ਕਾਫਲਾ। ਬਹੁਤ ਲੰਬਾ ਨਗਰ ਕੀਰਤਨ ਚੱਲ ਰਿਹਾ ਹੈ। ਗੁਰੂ ਦੇ ਪੰਜ ਪਿਆਰੇ ਨਗਰ ਕੀਰਤਨ ਦੀ ਅਗਵਾਈ ਕਰ ਰਹੇ। ਕਈ ਮਿੰਨੀ ਬੱਸਾਂ।
ਸੰਗਤ ਭਦੌੜ, ਭਦੌੜ ਦੀ ਸੰਗਤ ਚੇਤਨਾ ਮਾਰਚ, ਦਸਵਾਂ ਸਾਲਾਨਾ ਚੇਤਨਾ ਮਾਰਚ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਪੰਜ ਸਤੰਬਰ ਤੱਕ। ਵੀਰੇ ਭਦੌੜ ਤੋਂ ਆਇਆ ਇਹ? ਭਦੌੜ ਤੋਂ ਆਇਆ? ਭਦੌੜ ਤੋਂ, ਓਕੇ। ਗਊਸ਼ਾਲਾ ਭਦੌੜ ਦੀ ਗੱਡੀ ਹੈ ਇਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਵੱਡੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਦੇ ਵਿੱਚ ਨੇ ਸ਼ਮੂਲੀਅਤ ਕੀਤੀ। ਲੱਖ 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 ਵਧਾਈਆਂ। ਸਾਲਾਨਾ ਚੇਤਨਾ ਮਾਰਚ ਅਤੇ ਗੁਰਮਤਿ ਸਮਾਗਮ ਸੰਤ ਮਹਾਂਪੁਰਸ਼ਾਂ, ਸਮੂਹ ਪੰਥਕ ਜਥੇਬੰਦੀਆਂ ਦੇ ਵਿਸ਼ੇਸ਼ ਸਹਿਯੋਗ ਨਾਲ ਤਿੰਨ, ਚਾਰ, ਪੰਜ ਸਤੰਬਰ ਦਮਦਮਾ ਸਾਹਿਬ। ਦਮਦਮਾ ਸਾਹਿਬ ਜਾ ਰਹੇ ਹੋ? ਤਲਵੰਡੀ ਸਾਬੋ ਕੇ ਦਮਦਮਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ। ਹੈ ਜੀ।